ਉਹ ਸਾਡਾ ਖਜ਼ਾਨਾ ਉਹਦਾ ਉਹਦਾ ਉਹਨੂੰ ਇਹ ਤਾਂ ਜੋ ਉਝਾਰ ਕੇ ਜਾਣਗੇ 1 ਲੱਖ ਕਰੋੜ ਰੁਪਏ ਕਰਜ਼ਾ ਚੜਦਾ ਇੱਕ ਸਾਲ ਢਾਈਆਂ ਸਾਲਾਂ ਚ 1 ਲੱਖ ਕਰੋੜ ਆਯੁਸ਼ਮਾਨ ਕਾਰਡ 5 ਲੱਖ ਰੁਪਏ ਗਰੀਬਾਂ ਦਾ ਇਲਾਜ ਨਹੀਂ ਮਿਲ ਰਹੇ ਪੈਸੇ ਉਹ ਫਿਰ ਐ ਸਕੀਮ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫਿਰ ਇਹ ਖਰਚਾ ਦਸੋਂ ਗੱਡੀਆਂ ਦਾ ਬੰਦਾ ਭਗਵਾਨ ਰਾਮ ਦੇ ਨਾਲ ਕਰ ਰਹੀ ਹੈ ਭਗਵਾਨ ਲక్ష్మణ ਨਾਲ ਕਰ ਰਹੀ ਹੈ ਕਿ ਜਿਵੇਂ ਉਹਨਾਂ ਨੇ ਬਰਮਾਸ ਕਿਤੇ ਆ ਉਹਦਾ ਕੇਜਰੀ ਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ ਉਹਦੇ ਤੇ ਤਾਂ ਕੋਈ ਬੱਚਾ ਦਰਜ ਨਹੀਂ ਹੋਇਆ। ਔਰ ਆਈਪੀਸੀ ਦੀ ਸਵੇਰ ਤੋਂ ਮੋਟਰ ਜਿਹੜਾ ਬਣਾ ਬੰਦੇ ਨੂੰ ਪਹਿਲਾਂ ਪੁਲਿਸ ਨੋਟਿਸ ਦੇ ਕੇ ਭਵਾਵੇ। ਇਹਨੇ ਇੱਕ ਕੋਈ ਨੋਟਿਸ ਨਹੀਂ ਰਾਤ ਨੂੰ ਆ ਕੇ ਚੱਕ ਕੇ ਜਿੱਦਾਂ ਦੱਸਿਆ ਅਗਰਕ ਸਾਹਿਬ ਦੇ ਕੇ ਟਾਈਮ ਦੇਖੋ ਤੁਸੀਂ। ਪੂਗੀ ਦਾ ਨਰਾਦਰ ਕੀਤਾ। ਅਸੀਂ ਸਾਰੇ ਸਮਝ ਚੁੱਕੇ ਸੀ ਚੋੜਾ ਤੋਂ ਪਹਿਲਾਂ ਕਿ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ ਦੇ ਲੇਕਿਨ ਪੰਜਾਬ ਦੇ ਲੋਕੀ ਕੋੜੇ ਨੇ ਹਵਾ ਚ ਬੜਾ ਆਉਂਦੇ ਨੇ ਛੇਤੀ। ਅਚੋ ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸੋਸਾਇਟੀ ਸਮੇਤ ਕੋਠਿਆਂ ਤੇ ਚੜ ਕੇ ਮੋਦੀ ਨੂੰ ਰੋਲਾ ਪਾ ਰਹੇ ਨੇ ਕਿ ਤਾਣਾ ਸ਼ਾਹ ਹੈ ਇਹ ਈਡੀ ਦਾ ਦੁਰਉਪਯੋਗ ਕਰਿਆ ਹੈ ਸੀਬੀਆਈ ਦਾ ਦੁਰਉਪਯੋਗ ਕਰਿਆ ਇਹ ਬੰਦਾ ਬਹੁਤ ਮਹਾਰਾਜ ਦੇ ਆਸ਼ਵਾਸਥੇ ਸਾਡੇ ਦੇ ਪੁੱਛੇ ਜਾਂਚ ਕਰਤੇ ਸਾਨੂੰ ਜੇਲ੍ਹਾਂ ਵਿੱਚ ਰੱਖਿਆ ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਰਹੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਢੇ ਸਾਲ ਜੇਲ੍ਹ ਵਿੱਚ ਰਹਿਣਾ ਪਿਆ ਸੁਪਰੀਮ ਕੋਰਟ ਨੇ ਇਹ ਨਾ ਡੀਟੇਲ ਦਿੱਤੀ ਐ ਖਸਪੂਤਾ ਦੇਖਦੀ ਹੋਊਗੀ ਜੁਡੀਸ਼ਰੀ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ ਪੁਲਿਸ ਵਿਜਲੈਂਸਰ ਹੈ ਆਪ ਕਰ ਰਹੇ ਨੇ ਤੇ ਕੇਜਰੀਵਾਲ ਸਾਹਿਬ ਭਗਵੰਤ ਜੀ ਨੂੰ ਪੁੱਛਣਾ ਚਾਹਵਾ ਤੁਹਾਡੇ ਤੇ ਮੋਦੀ 'ਚ ਫਰਕ ਕੀ ਆ ਦੱਸੋ ਪਹਿਲਾਂ ਤੁਸੀਂ ਅੱਛਾ ਉੱਥੇ ਕਹਿੰਦੇ ਗੋਦੀ মিডিਆ ਬਣਾਦੀ ਰਿਹਾ ਹੈ ਜੀ ਸਾਡੇ ਸਤਕਾਰਯੋਗ ਆਰਗੇਨਿਕ মিডিਆ ਵਾਂ ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ ਆ ਖਬਰ ਆਉਣੀ ਆ ਇਸ ਧਰਨੇ ਦੀ ਜਿਹੜਾ ਮੇਨ ਸਟ੍ਰੀਮ ਮੀਡੀਆ ਪ੍ਰਿੰਟ ਜਾਂ ਇਲੈਕਟ੍ਰੋਨਿਕ ਔੜੀ ਕਦੇ ਖਬਰ ਨਹੀਂ ਦਿਖਾਈ ਜਾਵੇ ਆ ਤਾਂ ਜਿਹੜੇ ਗੈਰ ਹਤਮਨ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ ਜਿਹੜੇ ਜਿਹਾਂ ਦੀ ਜਮੀਰ ਜਾਗਦੀ ਉਹ ਮੀਡੀਆ ਕਵਰ ਕਰ ਰਿਹਾ ਮੀਡੀਆ ਦੇ ਵੀ ਕਪਟਾ ਇੱਥੇ ਵੀ ਮੀਡੀਆ ਦੇ ਕਪਟਾ ਉਹਨੂੰ ਕਹਿੰਦੇ ਮਾਰਾ ਅੱਛਾ ਮੈਂ ਕਹਿੰਨਾ ਬੀਜੇਪੀ ਮਾਰੀ ਜਾਂਦੀ ਆ ਈਡੀ ਦਾ ਦੁਰਉਪਯੋਗ ਕਰਦੀ ਆ ਸੀਬੀਆਈ ਦਾ ਦੁਰਉਪਯੋਗ ਕਰਦੀ ਆ ਦੋ ਗੱਲਾਂ ਮਤ ਕਰੋ ਜੇ ਉਹ ਮਾੜੀ ਜਾਂਦੇ ਤੁਸੀਂ ਵੀ ਉਹੀ ਕੰਮ ਕਰਦੇ ਹੋ ਤੁਸੀਂ ਵੀ ਓਡੇ ਮਾੜਿਆ ਅਗਲੀ ਗੱਲ ਇਹ ਜਿਹੜਾ ਪੰਜਾਬ ਹੈ ਨਾ ਇਹ ਬਾਰਡਰ ਸਟੇਟ ਹੈ ਜਿਵੇਂ ਜੰਮੂ ਕਸ਼ਮੀਰ ਹੈ ਇਹਦੇ ਉੱਤੇ ਬਹੁਤ ਜ਼ੋਰ ਤੇ ਤੇ ਰੀੜ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ ਮਰਨਾ ਸਾਰੇ ਮੁੱਖ ਮੰਤਰੀ ਕੋਟੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਰੇ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟਿਨਿਓਰ ਸੀ ਠੀਕ ਸੀ ਦੂਜੀ ਵਾਰ ਉਹ ਵੀ ਘਬਰਾ ਕੇ ਕੋਡੇ ਟੇਕ ਗਿਆ ਬੀਜੇਪੀ ਦੇ ਮੋਰੇ ਉਹ ਗਵਨਤਮਾਨ 50% ਜੈਂਤਾ ਕੇਜਰੀਵਾਲ ਦਾ 70% ਇਹ ਜੈਤਿਕ ਬੀਜੇਪੀ ਦਾ ਪਣ ਚੁੱਕਿਆ ਵਾ ਉਹਦਾ ਕਿਰਦਾਰ ਉਹਦੀ ਕਾਰਜ ਸ਼ੈਲੀ ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਦੀ ਜ਼ਿਲ੍ਹਾ ਵਿੱਚ ਛੁਟਿਆ ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੀ ਰੁਟੀਨ ਜਾਂ ਫੈਸਲੇ ਲਾਉਣੀ ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਿਨਾਂ ਹਦਰਾਤ ਤੋਂ ਬਿਨਾਂ ਨਹੀਂ ਹੋ ਸਕਦਾ ਅਜ پولیس ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ ਮਾਲੀ ਨੂੰ ਫੜ ਰਹੇ ਨੇ ਪਾਨੇ ਨੂੰ ਫੜ ਰਹੇ ਨੇ ਕਾਂਗਰਸੀਆਂ ਨੂੰ ਫੜ ਰਹੇ ਨੇ ਖੇਰੇ ਨੂੰ ਫੜ ਰਹੇ ਨੇ ਕੋਈ ਯੂਟਿਊਬਰ ਚੱਕ ਰਹੇ ਨੇ ਜੰਬੂ ਤੋਂ ਨੁਕਲ ਪਰਚੇ ਦਰਜ ਕਰ ਰਹੇ ਨੇ ਕਰਨਾ ਕੀ ਹੈ ਨਿਤ ਦਿਨ ਚੋਰੀਆਂ ਨਿਤ ਦਿਨ ਖੋਏ ਜਾ ਰਹੇ ਨੇ ਗਹਿਣੇ ਔਰਤਾਂ ਦੇ ਨਿਤ ਦਿਨ ਕ੍ਰਾਈਮ ਹੋ ਰਿਹਾ ਸਰੋਤੀਆਂ ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਸ ਦੇ ਦਿਨ ਦਿਹਾੜੇ ਉਹ ਪੁਲਿਸ ਕੋ ਸਮਾਨੇਗਾ ਪਰ ਮਾਲੀਓ ਟੱਕਰ ਆਸਤੇ ਉਹਨਾਂ ਕੋਲ ਤੁਰੰਤ ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ ਉਹਦਾ ਫੰਕਸ਼ਨ ਕਰਨਾ ਕੀ ਚਾਹੀਦਾ ਵਾ ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਤੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ 295ਏ ਦਾ ਜਿਹੜਾ ਪਰਚਾ ਉਹਦੇ ਖਿਲਾਫ ਉਹਦੀ ਪ੍ਰਵਾਨਗੀ ਦੇਣੀ ਹੁੰਦੀ ਆ ਹੋਮ ਡਿਪਾਰਟਮੈਂਟ ਨੇ ਵਰਨਾ ਥੱਲੇ ਹੁਣ ਤਾਂ ਚਲੋ ਆਪਣੇ ਕੇਸ ਸਟੇ ਕਰਾ ਕੇ ਚੰਡੀਗੜ੍ਹ ਲੈ ਗਏ ਪਰੇ ਬੰਦੇ ਨੇ ਪ੍ਰਵਾਨਗਿਨੀ ਦਿੱਤੀ ਇਹਦਾ ਇਸ਼ਾਰਾ ਕਿੱਥੋਂ ਆਉਂਦਾ ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ ਦੋਦੀ ਪ੍ਰਵਾਨਗਿਨੀ ਨਹੀਂ ਦੇਣੀ ਕਰਨਾ ਕੀ ਚਾਹੀਦਾ ਲਾਰੈਂਸ ਬਿਸ਼ਨੋਈ ਜਿਹੜੇ ਬੰਦੇ ਨੇ ਆ ਜਿਹਨੇ ਪੱਤ ਫੈਲੀਆਂ ਕੀਤੀਆਂ ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ ਕਿਹਦੇ ਖਿਲਾਫ ਐਕਸ਼ਨ ਬਣਨਾ ਆ ਜਿਹੜੀ ਸਰਬਜੀਤ ਕੌਰ ਮਾਨੂਕੇ ਜਿਹਨੇ ਐਨਆਰਆਈ ਦੀ ਕੋਠੀ ਤੋਂ ਤੇ ਕਬਜ਼ਾ ਕੀਤਾ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਆ ਬਲਕਾਸ ਸਿੰਘ ਜਿਹੜਾ ਵੀਡੀਓ ਸ਼ਿਕਾਇਤੀ ਅਮਰਾਂ ਪੁਲਿਸ ਵਾਲੇ ਇੱਕ ਸਾਲ ਸਾਲ ਚੁੱਕੀਆਂ ਫਿਰ ਕਹਿੰਦੇ ਹਾਂ ਦੀ ਐਸੀ ਇਹ ਹਸਾਫਤ ਕਰਨ ਵਿੱਚ ਹੋਈ ਸੀ ਕੋਈ ਐਕਸ਼ਨ ਨਾ ਭਗਵੰਤ ਜੀ ਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਅੱਛਾ ਐਕਸ਼ਨ ਕਹਦੇ ਖਿਲਾਫ ਆਂਦਾ ਦੇਖੋ ਪਹਿਲੀ ਗੱਲ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਇਹ ਗੈਰ ਕਾਨੂੰਨੀ ਗੈਰ ਸੰਵਿਧਾਨਕ ਅਰੈਸਟ ਆ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਜ਼ਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛ ਕੇ ਛੋਣੀ ਚਾਹੀਦੀ ਸੀ ਕੋਈ ਨੋਟਿਸ ਨਹੀਂ ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ ਕੋਈ ਬਦਮਾਸ਼ ਆ ਉਹਨੂੰ ਝੱਟ ਕੇ ਘਰੋਂ ਲੈ ਕੇ ਗਏ ਨੇ ਕੋਈ ਰਿਮਾਂਡ ਨਹੀਂ ਮੰਗਿਆ ਜੇ ਰਿਮਾਂਡ ਨਹੀਂ ਮੰਗਣਾ ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ ਤੇ ਫਿਰ ਪੁਲਿਸ ਕਸਟਡੀ ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ ਇੱਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ ਤਾਨਾਸ਼ਾਹੀ ਭਗਵੰਤਮਾਨ ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਚਾ ਜੇ ਜੀ ਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ ਉਹਨਾਂ ਨੂੰ ਠੋਸ ਠੇਸ ਪਹੁੰਚੀ ਆ ਐਂ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਨਿਸਟਰ ਦਿੱਲੀ ਦੀ ਉਹ ਸ਼ਰੀਆਮ ਕਹਿ ਰਹੀ ਆ ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰਦੀ ਆ ਇਹਦੀ ਕੇਜਰੀਵਾਲ ਦੀ ਕਿ ਉਹ ਬਨਵਾਸ ਘਟ ਕੇ ਆਏ ਨੇ 4-5 ਮਹੀਨੇ ਦਾ ਜੇਲ੍ਹ ਵਿੱਚ ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ ਤਾਂ ਫਿਰ ਅਤੀਸ਼ੀ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਔਰ ਅਗਲੀ ਗੱਲ ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਬੀਜੇਪੀ ਤਾਨਾਸ਼ਾਹੀ ਕਰ ਰਹੀ ਆ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ ਠੱਗਾ ਕਰ ਰਹੀ ਆ ਉਹਦੋਂੋਂ ਵੱਧ ਸੀਬੀਆ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ ਸਾਰੇ ਆਪੋਜੀਸ਼ਨ ਨੂੰ ਧਮਕਾਇਆ ਖੈਰੇ ਤੇ ਐਨਡੀਪੀਐਸ ਦਾ ਪੱচ্চਾ ਦਰਜ ਕੀਤਾ ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਾਲਿਆਂ ਦੀ ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ ਕਦੀ ਅਲਕਾ ਲਾਂਬਾ ਦੇ ਟਵੀਟ ਕਰਨ ਦਾ ਪਰਚਾ ਕਦੀ ਕੋਈ ਬੱਗਾ ਚੱਕਣ ਚਲ ਜਾਂਦੇ ਨੇ ਦਿੱਲੀ ਵਿੱਚ ਕਦੀ ਕੋਈ ਨੁਕਲ ਹੈਗਾ ਯੂਟਿਊਬਰ ਜੰਮੂ ਉਥੇ ਪੁਲਿਸ ਚਲ ਜਾਂਦੀ ਆ ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਣਾ ਛੇੜਦਾ ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਣਾ ਤੁਸੀਂ ਪੰਜ-ਪੰਜ ਸਵਾਲ ਪੁੱਛਦੇ ਹੋ ਮੋਨ ਭਗਤ ਨੂੰ ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ મોદી ਵਿੱਚ ਫਰਕ ਕੀ ਆ ਬੀਜੇਪੀ 'ਚ ਕਿਉਂ ਗੋਦਨਵਾਲ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ ਐਨਐਸਸੀ ਕਿਉਂ ਲਈ ਆ ਭਾਈ ਅਮਰਕਪਾਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਸੀ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਉਹਨਾਂ ਨੂੰ ਅਸਾਮ ਦੀਆ ਦਿਬੜੂਗਾ ਜ਼ਿਲ੍ਹਾ ਵਿੱਚ ਭੇਜ ਦੇਵੇ ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵੱਜੋਂ ਕੰਮ ਕਰ ਰਿਹਾ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ ਇਹ ਭਾਜੀਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ ਇਸ ਕਰਕੇ ਇਹ ਸੰਘਰਸ਼ ਵਧਣਾ ਪਿਆ ਮੈਂ ਬੜਾ ਰੇਣੀ ਆ ਪਿਆਰੇ ਲਾਲ ਕਰਗਜੀ ਦਾ ਬੁੱਧੀਜੀਵੀ ਫਰਕ ਦਾ ਕਿਸਾਨ ਜਥੇਬੰਦੀਆਂ ਦਾ ਡਾਕਟਰ ਦਰਸ਼ਨਪਾਲ ਦਾ ਰੁਲਦੋਸ ਸਿੰਘ ਆਜਾਏ ਸੀਗੇ ਰਾਜੇਵਾਲ ਸਾਹਿਬ ਦਾ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਨਾਂ ਤੋਂ ਵੱਧ ਜਿਹੜਾ ਹੈ ਰਾਜੀ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ ਅੱਜ ਸਾਰੇ ਚੁੱਪ ਕੇ ਹੋ ਨੇ ਭਗਵਾਨ ਪਾਪ ਦੇ ਬਿਮਾਰ ਪਾ ਇਹ ਬੜਾ ਅੱਛਾ ਮੈਂ ਮੈਂ ਹੈਰਾਨ ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤਾਨਾ ਸਾਹ ਦਾ ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਟੋਸ ਹਸਪੀਟਲ ਵਿੱਚ ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਾਉਂਦਾ ਪੈਰ ਛੂੰਦਾ ਸੀਗਾ ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ ਤਿੰਨ ਦਿਨ ਦਾ ਅੰਦਰ ਆ ਸਿਹਤiyatਾ ਹੋ ਜੇ ਕਿਸੇ ਮੰਤਰੀ ਨੇ ਨਹੀਂ ਕਿਸੇ ਸਸੋਡੀਆਂ ਨੇ ਨਹੀਂ ਕਿਸੇ ਤੀਸੀ ਨੇ ਨਹੀਂ 95 ਚ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ ਇਥੋਂ ਤੁਸੀਂ ਲਾ ਲੋ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ ਔਰ ਮੈਨੂੰ ਲੱਗਦਾ ਕਿ ਭਗਵੰਤ ਜੀ ਦਿਨ ਜੇ ਥੋੜੇ ਦਿਨ ਨੇ ਅਸੀਂ ਉਹਦੀ ਸਿਹਤ ਲਈ ਦਾ ਕਾਮਨਾ ਮੈਂ ਪਹਿਲਾਂ ਵੀ ਕੀਤੀ ਅੱਜ ਵੀ ਕਰ ਦਿੰਦਾ ਵਾਂ ਪਰੰਤੂ ਪਰੰਤੂ ਮੇਰੀ ਗੱਲ ਸੁਣੋ ਪਰੰਤੂ ਇੱਕ ਮਿੰਟ ਇਹਦਾ ਹਸ਼ਰ ਜਿਹੜਾ ਕਰਮ ਆ ਨਾ ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ ਜੋ ਬੀਜੋਗੇ ਉਹ ਵੱਡੋਗੇ ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ ਜਿੱਦਣ ਕੁਰਸੀ ਤੋਂ ਲੱਤ ਗਿਆ ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ। ਸਰਕਾਰ ਸਮੇਤ ਮੁੱਖ ਮੰਤਰੀ ਬਣੇਗਾ ਬੜਾ ਚੰਗਾ। ਉਹ ਇਹ ਤਾਂ ਦੇਖੋ ਉਹਨਾਂ ਦਾ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ। ਭਗਵੰਤ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਮੇਰਾ ਉਹ ਵਿਰੋਧੀ ਆ ਭਗਵੰਤ ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕਿਚਰੀਵਾਲ ਪਾਰਟੀ ਨੇ। ਤੇ ਭਗਵੰਤ ਮਾਨ ਨੂੰ ਇਦਾਂ ਚਲਦਾ ਕਰਕੇ ਲਾ ਕੇ ਕਿਸੇ ਹੋਰ ਨੂੰ ਬਣਾਉਣਗੇ। ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਅੱਗੇ ਨਾ ਉਹ ਵੀ ਇਹਨਾਂ ਦਾ ਗਰਾਫ ਦਿਖੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕਿਚਰੀਵਾਲ ਦੇ। ਭਗਵੰਤ ਤਾਂ ਮਾੜਾ ਜਿਹਾ ਕਿਤੇ दारू ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ। ਇਹਨਾਂ ਚੋ ਵੀ ਸ਼ਾਨ ਨਹੀਂ ਕੀ ਇਹਨਾਂ ਚੋਚਾਂ ਨਹੀਂ ਮਾਈਂਡ ਯੂ ਦੇ ਵਿਲ ਬੀ ਜਸਟ ਸਾਈਨਿੰਗ ਔਨ ਦ ਟੋਟਲ ਲਾਈਨਸ ਔਫ ਕੇਜਰੀਵਾਲ ਜੋ ਲਿਖ ਕੇ ਉਥੋਂ ਇੱਕ ਹੁਕਮ ਭੇਜਿਆ ਜਾਏਗਾ ਵੇ ਨੰਬਰ 2 ਅਤਿਸ਼ੀ ਬਣੇਗਾ ਜਿਹੜਾ ਮਰਜ਼ੀ ਬਣਾ ਲੈਣੇ ਉਸ ਨੂੰ ਦੇਖੋ ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੋਢਈ ਆ ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦਰਬਾਰ ਕਿਸ 11 ਵਜੇ ਭਰਤੀ ਹੋਈ ਹੈ ਮਿੱਤਰਾਂ 11:58 ਤੀਛਰਾਂ 12:40 ਤੇ ਕਰੀਵਾਰੋ ਰੈਤਵਾਰ ਵਰਤੀ ਕਰੀ ਜਾ ਰਹੀ ਹੈ ਸਰਕਾਰ ਬੜੇ ਕਹਿ ਰਹੇ ਵੀ ਸਾਡੇ ਨਾਲ ਟੱਕਾ ਹੋ ਰਿਹਾ ਸਰਕਾਰ ਦੇ ਦੇਖੋ ਇੱਕ ਟੱਕਾ ਇੱਕ ਪਾਸੇ ਤੋਂ ਹੋ ਰਿਹਾ ਤੁਹਾਨੂੰ ਕਿੰਨੇ ਕੇਸ ਗਣਾਏ ਨੇ ਜਿੱਥੇ ਅਨਿਆਇ ਤੇ ਟੱਕਾ ਹੋ ਰਿਹਾ ਇਹ ਸਰਕਾਰ ਜਿਹੜੀ ਆ ਇਹਨਾਂ ਨੇ ਭਗਵੰਤ ਸਿੱਧ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ ਇਹਨਾਂ ਨੂੰ ਆਪ ਨੂੰ ਪਤਾ ਵਾ ਕਿ ਜਿੜੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਟੁਆ ਰਿਹਾ ਵਾ ਲੋਕਾਂ ਦੇ ਉੱਤੇ ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ ਇਸ ਕਰਕੇ ਜਿਨਾ ਜਿਨਾ ਲੋਕਾਂ ਨੇ ਨਿਆਂ ਕਰ ਰਿਆ ਇਹ ਮਿੱਥ ਕੇ ਕਰ ਰਹੇ ਨੇ ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਠਿੱਕੇਗਾ ਪੰਚਾਇਤੀ ਚੋਣਾਂ ਥੋੜੋ ਨੇ ਉਹ ਤਾਂ ਰੇਪ ਐ ਡੈਮੋਕਰੇਸੀ ਦਾ ਪਲਾਟਕਾਰ ਨਹੀਂ ਹੁੰਦਾ ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਲ ਲਿਸਟਾਂ ਹੈ ਨਹੀਂਆਂ ਵੋਟਬੰਦੀ ਦੀਆਂ ਕੱਲੇ ਮੇਰੇ ਹਲਕੇ ਪੱਧਰ 'ਚ ਨਹੀਂ ਸਾਰੇ ਪੰਜਾਬ ਦੇ ਵਿੱਚ ਨਾਮਜ਼ਦ ਕੀ ਕਿੱਦਾਂ ਕਰਨਗੇ ਵੋਟਰ ਸੂਚੀ ਆ ਨਹੀਂਗੀ ਫਿਰ ਉਹ ਤੁਹਾਨੂੰ ਟੈਕਸ ਰਸੀਦ ਨਹੀਂ ਦਿੱਤੀ ਜਾ ਰਹੀ ਫਿਰ ਉਹਨਾਂ ਨੂੰ ਕੋਈ ਠੇਕਾ ਜਮਾ ਕਰਾਉਣ ਕਰਾਉਣਾ ਉਹਦੀ ਰਸੀਦ ਤੇ ਦਿੱਤੀ ਜਾ ਰਹੀ ਔਰ ਐਨੇ ਬੋਰਡ ਬੰਦੀ ਗਲਤ ਕੀਤੀ ਇੱਕ ਘਰ ਨੂੰ ਜਮੰਡਤਾ ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਭਾਤ ਨਾ ਤਾਂ ਇਹਨਾਂ ਦੇ ਕੋਲ ਪਿੰਡਾਂ ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ ਧਮਕਾ ਕੇ ਲਾਲਚ ਦੇ ਕੇ ਆਪਣੇ ਨਾਰੇ ਲਾਸਟ ਤੁਸੀਂ ਦੱਸੋ ਮੈਨੂੰ ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ 15 ਤੱਕ ਤੁਹਾਨੂੰ ਹੋ ਗਈ ਹੈ ਭਾਤ ਜਿਹੜਾ ਚੋਣੇ ਦਾ ਵਾਢੀ ਦਾ ਸੀਜ਼ਨ ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ ਭਗਵਾਨ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾ ਕਰਾਤੀਆਂ ਇਹ ਬਹੁਤ ਗਲਤ ਗੱਲ ਹੋਈ ਆ ਹਲੇ ਵੀ ਟਾਈਮ ਆ ਰਾਜਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘਾਟੇ ਨੂੰ ਇੱਕ ਮਹੀਨਾ ਅੱਗੇ ਨਵੰਬਰ ਚ ਲੈ ਕੇ ਜਾਣੇ ਦਿੱਤਾ ਤਾਂ ਕਿ ਲੋਕੀ ਕਾਨਕ ਦੀ ਵਜਾਈ ਕਰ ਸਕਣ ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਮੈਂ ਅਧਿਕਾਰ ਦੀ ਲੜਾਈ ਲੱਗਦੀ ਲੜ ਲੈਣ ਦੇ ਉਹਨਾਂ ਨੂੰ ਜੇ ਨਾ ਪਹਿਲਾਂ ਜਾਣਦੇ ਗਾਂ ਜਾਣਦੇ ਆ ਕਿ ਜਿਸ ਦੇ ਕਹਿਣ ਨਾਲ ਨਾ ਪਾਣੀ ਚੱਲੇ ਜੇਗਾ ਇਟ ਇਜ਼ ਪੰਜਾਬ ਲੀਡਰਸ਼ਿਪ ਪੰਜਾਬ ਦੀ ਵਿਧਾਨ ਸਭਾ ਜਿਨ੍ਹਾਂ ਨੇ ਹفاظਤ ਕਰਨੀ ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਹਫਤੇ ਜਿਹੜੇ 92 ਐਮ ਐਲ ਏ ਚੁਣੇ ਨੇ ਜਿਨ੍ਹਾਂ ਚ ਆ ਧਰਨੇ ਚ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਹੀ ਖਤਰੇ ਚ ਹੈ